ਸਰਸ਼ੀਕਾਲ ਮੇ ਗੁਰਪ੍ਰੀਤ ਕੌਰ ਲੈ ਕੇ ਹਜ਼ਰਾਂ ਰੋਜ਼ਾਨਾ ਦੇ ਤਰਾ ਫਟਾਫਟ ਦੀਆਂ ਖਬਰਾਂ ਤੇ ਫਟਾਫਟ ਖਬਰਾਂ ਦਾ ਗਾਸ ਕਰਦੀ ਹਸਤੀ ਪਹਿਲੀ ਖਬਰ ਦੇ ਨਾਲ ਯੂਕਰੇਨ ਦੀ ਫੌਜ ਨੇ ਰਾਤੋ-ਰਾਤ ਰੂਸ ਦੇ ਕਈ ਇਲਾਕਿਆਂ ਤੇ ਡਰੋਨ ਦੇ ਨਾਲ ਹਮਲਾ ਕੀਤਾ ਰੂਸੀ ਅਧਿਕਾਰੀਆਂ ਨੇ ਇਹ ਜਾਣਕਾਰੀ ਦਿੱਤੀ ਹੈ ਰੂਸ ਦੇ ਰੱਖਿਆ ਮੰਤਰਾਲੇ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਉਸ ਦੇ ਹਵਾਈ ਰੱਖਿਆ ਪ੍ਰਣਾਲੀਆਂ ਨੇ ਕਈ ਖੇਤਰਾਂ ਦੇ ਵਿੱਚ 75 ਡਰੋਨਾਂ ਨੂੰ ਨਸ਼ਟ ਕਰ ਦਿੱਤਾ ਇਹ ਡਰੋਨ ਬੈਲਗੋਰੋਡ ਕ੍ਰਾਸਨੋਡਾਰ ਕੁਰਸਕ ਉਰੀਅਲ ਅਤੇ ਰੋਸਟੋਵ ਵੈਰੋਨੇਜ਼ ਅਤੇ ਰਿਆਜ਼ਾਨ ਸਮੇਤ ਕਈ ਖੇਤਰਾਂ ਦੇ ਵਿੱਚ ਦਾਗੇ ਗਏ ਨੇ ਜੋ ਕਿ ਯੂਕਰੇਨ ਦੀ ਸਰਹੱਦ ਦੇ ਨਾਲ ਖੇਤਰ ਲੱਗਦੇ ਨੇ ਬਿਆਨ ਦੇ ਵਿੱਚ ਕਿਹਾ ਗਿਆ ਕਿ ਇਹਨਾਂ ਦੇ ਵਿੱਚੋਂ ਇੱਕ ਡਰੋਨ ਆਜੋਵ ਸਾਗਰ ਤੇ ਡਿੱਗਿਆ ਗਿਆ ਹੈ ਮੰਤਰਾਲੇ ਦੇ ਮੁਤਾਬਕ ਰੂਸ ਦੇ ਰੋਸਟੋਵ ਖੇਤਰ ਦੇ ਵਿੱਚ 36 ਡ੍ਰੋਨ ਤਬਾਹ ਕੀਤੇ ਗਏ ਨੇ ਡੋਨਾਲਡ 트੍ਰੰਪ ਨੇ ਆਖਰਕਾਰ ਕਮਲਾ ਹੈਰਿਸ ਨਾਲ ਬਹਿਸ ਦੀ ਤਰੀਕ ਤੈਅ ਕਰ ਦਿੱਤੀ ਹੈ ਡੋਨਾਲਡ 트੍ਰੰਪ ਅਮਰੀਕੀ ਰਾਸ਼ਟਰਪਤੀ ਚੋਣਾਂ ਜਿਵੇਂ ਜਿਵੇਂ ਨੇੜੇ ਆਉਂਦੀਆਂ ਜਾ ਰਹੀਆਂ ਨੇ ਮੁਕਾਬਲਾ ਹੋਰ ਵੀ ਦਿਲਚਸਪ ਹੋੁੰਦਾ ਜਾ ਰਿਹਾ ਡੋਨਾਲਡ 트੍ਰੰਪ ਅਮਰੀਕਾ ਦੀ ਉਪ ਰਾਸ਼ਟਰਪਤੀ ਕਮਲਾ ਹੈਰਿਸ ਦੇ ਨਾਲ ਬਹਿਸ ਕਰਨ ਲਈ ਸਹਿਮਤ ਹੋ ਗਏ ਨੇ ਜੋ ਡੈਮੋਕ੍ਰੈਟਿਕ ਪਾਰਟੀ ਦੀ ਉਮੀਦਵਾਰ ਹੈ 트੍ਰੰਪ ਨੇ ਖੁਲਾਸਾ ਕੀਤਾ ਕਿ ਉਹ ਕਮਲਾ ਹੈਰਿਸ ਦੇ ਨਾਲ ਬਹਿਸ ਦੇ ਲਈ ਤਿਆਰ ਨੇ ਡੋਨਾਲਡ 트੍ਰੰਪ ਅਤੇ ਕਮਲਾ ਹੈਰਿਸ ਦੇ ਵਿਚਕਾਰ ਪਹਿਲੀ ਆਮੋ ਸਾਹਮਣੇ ਬਹਿਸ ਅਗਲੇ ਮਹੀਨੇ 4 ਸਤੰਬਰ ਨੂੰ ਹੋਵੇਗੀ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ ਅੱਜ ਕੁਰੂक्षेत्र ਦੇ ਕਿਸਾਨਾਂ ਦਾ 133 ਕਰੋੜ 55 ਲੱਖ ਰੁਪਏ ਦਾ ਕਰਜ਼ਾ ਮੁਆਫ ਕਰਨ ਦਾ ਐਲਾਨ ਕੀਤਾ ਉਹਨਾਂ ਨੇ ਕਿਹਾ ਕਿ ਕਿਸਾਨ ਪੁਰਾਣੇ ਬੰਦ ਪਏ ਟਿਊਬਲਾਨ ਨੂੰ ਮੋੜ ਚਾਲੂ ਕਰਵਾ ਸਕਣਗੇ ਉਹਨਾਂ ਨੇ ਇਸ ਦੇ ਵਿੱਚ ਕੋਈ ਦਿੱਕਤ ਨਹੀਂ ਆਵੇਗੀ ਅਤੇ ਉਹਨਾਂ ਨੇ ਕਿਹਾ ਕਿ ਹੁਣ ਸਰਕਾਰ ਸੂਬੇਪਾਰ ਦੀਆਂ ਸਾਰੀਆਂ ਫਸਲਾਂ ਨੂੰ ਘੱਟੋ-ਘੱਟ ਸਮਰਥਨ ਮੁੱਲ ਤੇ ਖਰੀਦ ਕਰੇਗੀ ਅਤੇ ਇਸ ਤੋਂ ਪਹਿਲਾਂ 14 ਫਸਲਾਂ ਦੀ ਖਰੀਦ ਐਮਐਸਪੀ ਤੇ ਹੁੰਦੀ ਸੀ ਅਤੇ ਮੁੱਖ ਮੰਤਰੀ ਨੇ ਕਿਹਾ ਕਿ ਕਾਂਗਰਸ ਨਵੀਂ-ਨਵੀਂ ਤਕਨੀਕਾਂ ਦੀ ਵਰਤੋਂ ਕਰਕੇ ਝੂਠ ਫੈਲਾ ਕੇ ਸਰਕਾਰ ਬਣਾਉਣਾ ਚਾਹੁੰਦੀ ਹੈ ਅਤੇ ਲੋਕਾਂ ਨੂੰ ਇਸ ਤੋਂ ਸੁਰੱਖਿਅਤ ਰਹਿਣਾ ਚਾਹੀਦਾ ਹੈ ਸਾਬਕਾ ਮੁੱਖ ਮੰਤਰੀ ਅਤੇ ਕੇਂਦਰੀ ਮੰਤਰੀ ਮਨੋਹਰ ਲਾਲ ਖੱਟਰ ਕੇਂਦਰੀ ਮੰਤਰੀ ਤਰਮਿੰਦਰ ਪ੍ਰਧਾਨ ਸਮੇਤ ਪਾਰਟੀ ਦੇ ਸੀਨੀਅਰ ਆਗੂ ਇੱਥੇ ਮੌਜੂਦ ਸਨ ਪੰਜਾਬ ਦੇ ਵਿੱਚ ਅੱਜ ਇੱਕ ਵੱਡਾ ਪ੍ਰਸ਼ਾਸਨਿਕ ਫੇਰ ਬਦਲ ਕੀਤਾ ਗਿਆ ਪੰਜਾਬ ਪੁਲਿਸ ਦੇ ਵਿੱਚ 9 ਆਈਏਐਸ ਅਫਸਰਾਂ ਦੇ ਤਬਾਦਲੇ ਕੀਤੇ ਗਏ ਨੇ ਇਹਨਾਂ ਦੇ ਵਿੱਚ ਪ੍ਰਦੀਪ ਕੁਮਾਰ ਨੂੰ ਜਲੰਧਰ ਡਿਵੀਜ਼ਨ ਦਾ ਕਮਿਸ਼ਨਰ ਨਿਯੁਕਤ ਕੀਤਾ ਗਿਆ ਅਮਿਤ ਟਾਕਾ ਯੋਜਨਾ ਦੇ ਪ੍ਰਸ਼ਾਸਨਿਕ ਸਕੱਤਰ ਹੋਣਗੇ ਕੁਮਾਰ ਰਾਹੁਲ ਨੂੰ ਸਿਹਤ ਅਤੇ ਪਰਿਵਾਰ ਭਲਾਈ ਦਾ ਪ੍ਰਸ਼ਾਸਕੀ ਸਕੱਤਰ ਨਿਯੁਕਤ ਕੀਤਾ ਗਿਆ ਅਲੋਕ ਸ਼ੇਖਰ ਨੂੰ ਜੇਲ ਦਾ ਨਵਾਂ ਵਧੀਕ ਮੁਖ ਸਕੱਤਰ ਨਿਯੁਕਤ ਕੀਤਾ ਗਿਆ ਤੇ ਇਸ ਤੋਂ ਪਹਿਲਾਂ ਪੰਜਾਬ ਪੁਲਿਸ ਦੇ ਵਿੱਚ 23 ਆਈਪੀਐਸ ਅਤੇ 4 ਪੀਪੀਐਸ ਅਫਸਰਾਂ ਦੇ ਤਬਾਦਲੇ ਕੀਤੇ ਗਏ ਸਨ ਬੰਗਲਾਦੇਸ਼ ਦੀ ਰਾਜਧਾਨੀ ਟਾਕਾ ਦੇ ਵਿੱਚ ਸੱਤਾਧਾਰੀ ਹਵਾਮੀ ਲੀਗ ਦੇ ਸਮਰਥਕਾਂ ਤੇ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਦੇ ਅਸਤੀਫੇ ਦੀ ਮੰਗ ਕਰ ਰਹੇ ਲੋਕਾਂ ਦੇ ਵਿਚਾਲੇ ਐਤਵਾਨੂੰ ਛੜਪ ਹੋ ਗਈ ਐ ਇਸ ਛੜਪ ਦੇ ਵਿੱਚ ਘੱਟੋ ਘੱਟ ਦੋ ਲੋਕਾਂ ਦੀ ਮੌਤ ਹੋ ਗਈ ਐ ਤੇ 30 ਹੋਰ ਜ਼ਖਮੀ ਹੋ ਗਏ ਨੇ ਪ੍ਰਦਰਸ਼ਨਕਾਰੀ ਸਰਕਾਰ ਦੇ ਅਸਤੀਫੇ ਦੀ ਮੰਗ ਨੂੰ ਲੈ ਕੇ ਐ ਸਯੋਗ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣਾ ਆਏ ਸਨ ਅਤੇ ਹਵਾਮੀ ਲੀਗ, ਸ਼ੱਦਰ ਲੀਗ ਅਤੇ ਜੂਬੋ ਲੀਗ ਦੇ ਵਰਕਰਾਂ ਨੇ ਉਹਨਾਂ ਦਾ ਵਿਰੋਧ ਕੀਤਾ ਅਤੇ ਫਿਰ ਦੋਹਾਂ ਧਿਰਾਂ ਦੇ ਵਿਚਾਲੇ ਛੜਪ ਹੋ ਗਈ ਪੰਜਾਬ ਦੇ ਬਠਿੰਡਾ ਸਿੱਟ ਮਿਲਟਰੀ ਸਟੇਸ਼ਨ ਦੀ ਮੈਸ ਦੇ ਵਿੱਚ ਦਾਖਲ ਹੋ ਕੇ ਖੁੰਡੀ ਖੇਡ ਖੇਡਣ ਵਾਲੇ ਗਨਰ ਦੇਸਾਈ ਮੋਹਨ ਨੂੰ ਮਰਕੈਦੀ ਸਜ਼ਾ ਸੁਣਾਈ ਗਈ ਇਸ ਤੋਂ ਇਲਾਵਾ ਉਸ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਦੱਸਦੇ ਕਿ ਮੁਜਲਮ ਨੇ 12 ਅਪ੍ਰੈਲ 2023 ਦੀ ਰਾਤ ਨੂੰ ਉਸਨੇ ਆਪਣੇ ਇਸ਼ਾਨਸ ਰਾਈਫਲ ਦੇ ਨਾਲ ਗੋਲੀਬਾਰੀ ਕੀਤੀ ਤੇ ਚਾਰ ਸਾਥੀ ਸਿਪਾਈਆਂ ਸਾਗਰ ਬੰਨੇ ਅਤੇ ਕਮਲੇਸ਼ਾਰ ਸੰਤੋਕ ਨਾਗਰਾਲ ਅਤੇ ਯੁਗੇਸ਼ ਕੁਮਾਰ ਨੂੰ ਮਾਰ ਦਿੱਤਾ ਅਤੇ ਸ਼ਨੀਵਾਰ ਨੂੰ ਜਨਰਲ ਕਮਾਂਡਰ ਮਾਰਸ਼ਲ ਨੇ ਗਨਰ ਦੇਸਾਈ ਨੂੰ ਸਜ਼ਾ ਸੁਣਾਈ ਹੈ ਜਿਸਨੇ ਪਹਿਲਾਂ ਝੂਠੇ ਬਿਆਨ ਦੇ ਕੇ ਕਤਲ ਦੀ ਜਾਂਚ ਕਰ ਰਹੇ ਅਧਿਕਾਰੀਆਂ ਨੂੰ ਗੁੰਮਰਾਹ ਕੀਤਾ ਪਰ ਆਪਣੇ ਹੀ ਸ਼ਬਦਾਂ ਦੇ ਜਾਲ ਦੇ ਤੋਂ ਬਾਅਦ ਉਸਤੇ ਉਹ ਸ਼ੱਕ ਦੇ ਘੇਰੇ ਦੇ ਵਿੱਚ ਆ ਗਿਆ ਤੇ ਜਾਂਚ ਕਰਨ ਤੇ ਪਤਾ ਲੱਗਾ ਕਿ ਉਹੀ ਕਾਤਲ ਹੈ ਉਸਨੂੰ ਗ੍ਰਿਫਤਾਰ ਕਰ ਲਿਆ ਤੇ ਕੇਸ ਚਲਾਇਆ ਗਿਆ ਤੇ ਹੁਣ 1.5 ਸਾਲ ਬਾਅਦ ਉਸਨੂੰ ਸਜ਼ਾ ਸੁਣਾਈ ਗਈ ਹੈ ਤਲੰਗਾਨਾ ਦੇ ਨਿਰਮਲ ਜ਼ਿਲ੍ਹੇ ਦੇ ਵਿੱਚ ਇੱਕ ਬੱਚੀ ਦੇ ਮੂੰਹ ਦੇ ਵਿੱਚ ਚਾਰਜਰ ਲੈ ਕੇ ਆਉਣ ਦਾ ਮਾਮਲਾ ਸਾਹਮਣੇ ਆਇਆ 1.5 ਸਾਲ ਦੀ ਬੱਚੀ ਬੋਰਡ ਦੇ ਨਾਲ ਲੱਗੇ ਮੋਬਾਈਲ ਚਾਰਜਰ ਦਾ ਸ਼ਿਕਾਰ ਹੋ ਗਈ ਹੈ 1.5 ਸਾਲ ਦੀ ਰਾਧਿਆ ਨੂੰ ਪਤਾ ਨਹੀਂ ਸੀ ਕਿ ਬੋਰਡ ਤੋਂ ਲਟਕ ਰਹੇ ਚਾਰਜਰ ਦੇ ਵਿੱਚ ਕਰੰਟ ਹੈ ਉਸਨੇ ਇਸ ਨਾਲ ਖੇਡਣਾ ਸ਼ੁਰੂ ਕਰ ਦਿੱਤਾ ਤੇ ਚਾਰਜਰ ਦੀ ਤਾਰ ਆਪਣੇ ਮੂੰਹ ਦੇ ਵਿੱਚ ਮਾਲੀ ਚਾਰਜਰ ਦੇ ਵਿੱਚੋਂ ਕਰੰਟ ਆਉਣ ਦੇ ਕਾਰਨ ਰਾਧਿਆ ਦੇ ਮੂੰਹ ਦੇ ਵਿੱਚ ਇੱਕ ਝਟਕਾ ਲੱਗਾ ਤੇ ਉੱਚੀ ਉੱਚੀ ਉਹ ਰੋਣ ਲੱਗੀ ਹੈ ਆਵਾਜ਼ ਸੁਣ ਕੇ ਪਰਿਵਾਰਕ ਮੈਂਬਰ ਉਸਦੇ ਕੋਲ ਆਏ ਨੇ ਅਤੇ ਤੁਰੰਤ ਉਸ ਨੂੰ ਇਲਾਜ ਲਈ ਹਸਪਤਾਲ ਲੈ ਕੇ ਗਏ ਨੇ ਜਿੱਥੇ ਇਲਾਜ ਦੇ ਦੌਰਾਨ ਉਸ ਦੀ ਮੌਤ ਹੋ ਗਈ। 4 ਅਗਸਤ 1982 ਨੂੰ ਸ਼੍ਰੋਮਣੀ ਅਕਾਲੀ ਦਲ ਨੇ ਸੂਬੇ ਦੀਆਂ ਹਕੀਮੰਗਾਂ ਦੇ ਖਾਤਰ ਧਰਮ ਯੁੱਧ ਮੋਰਚਾ ਸ਼ੁਰੂ ਕੀਤਾ ਸੀ ਜਿਸ ਤੋਂ ਪਹਿਲੇ ਜਥੇ ਦੇ ਵਿੱਚ 1234 ਸਿੱਖਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਪਰਕਾਸ਼ ਸਿੰਘ ਬਾਦਲ ਨੇ ਗ੍ਰਿਫਤਾਰੀ ਦਿੱਤੀ ਸੀ ਇਸ ਨੂੰ ਲੈ ਕੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਸੋਸ਼ਲ ਮੀਡੀਆ ਦੇ ਉੱਤੇ ਲਿਖਿਆ ਕਿ ਅੱਜ ਦਾ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਕੁਰਬਾਨੀਆਂ ਪਰ ਇਤਿਹਾਸ ਦੇ ਵਿੱਚ ਮਾਣ ਵਾਲਾ ਦਿਨ ਹੈ ਅਤੇ ਉਸ ਸਮੇਂ ਦੀ ਦੇਸ਼ ਦੀ ਕੇਂਦਰੀ ਹਕੂਮਤ ਤੇ ਰਾਜ ਕਰ ਰਹੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਪੰਜਾਬ ਅਤੇ ਪੰਥ ਦੇ ਖਿਲਾਫ ਤੱਕੇ ਸ਼ਾਹੀ ਦੇ ਵਿ ਤਾ ਅੱਜ ਦੇ ਦਿਨ ਹੋਈ ਸੀ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਅਕਾਲੀਆਂ ਦਾ ਪਹਿਲਾ ਜਥਾ ਗ੍ਰਿਫਤਾਰੀ ਦੇਣ ਲਈ ਰਵਾਨਾ ਹੋਇਆ ਸੀ ਅਤੇ ਮਗਰੋਂ ਹਜ਼ਾਰਾਂ ਹੀ ਅਕਾਲੀਆਂ ਨੇ ਗ੍ਰਿਫਤਾਰੀਆਂ ਦੇ ਕੇ ਕੇਂਦਰ ਸਰਕਾਰ ਦੇ ਨੱਕ ਦੇ ਵਿੱਚ ਧਮਕਾ ਦਿੱਤਾ ਸੀ ਉਸ ਸਮੇਂ ਵੀ ਮੋਰਚੇ ਦਾ ਮੁੱਖ ਮਕਸਦ ਕੇਂਦਰੀ ਹਕੂਮਤਾਂ ਤੋਂ ਪੰਥ ਤੇ ਪੰਜਾਬ ਨੂੰ ਬਣਦੇ ਹੱਕ ਦਿਵਾਉਣਾ ਸੀ ਅਤੇ ਇਤਿਹਾਸ ਗਵਾਹ ਹੈ ਕਿ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਪੰਥ ਪੰਜਾਬ ਦੇ ਹੱਕਾਂ ਦੇ ਲਈ ਜੂਝ ਰਿਹਾ ਮੈਂ ਸਮੂਹ ਪੰਥ ਤੇ ਪੰਜਾਬਦਰਦੀਆਂ ਨੂੰ ਅਪੀਲ ਕਰਦਾ ਹਾਂ ਕਿ ਆਓ ਅਸੀਂ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਇਸ ਬੇਮਿਸਾਲ ਇਤਿਹਾਸ ਤੋਂ ਸੇਧ ਲੈ ਕੇ ਪੰਥ ਤੇ ਪੰਜਾਬ ਦੇ ਦੀ ਤਾਕਤ ਨੂੰ ਮਜ਼ਬੂਤ ਕਰੀਏ ਅੱਜ ਦੀਆਂ ਫਟਾਫਟ ਦੀਆਂ ਖਬਰਾਂ ਦੇ ਵਿੱਚ ਬਸ ਇੰਨਾ ਹੀ ਮੈਨੂੰ ਗੁਰਪ੍ਰੀਤ ਕੌਰ ਨੂੰ ਦਿਓ ਇਜਾਜ਼ਤ ਧੰਨਵਾਦ